ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ ਜਿਹੜਾ ਦਿਨੋਂ ਦਿਨ ਚੜ੍ਹਦੀ ਕਲਾ ਦੇ ਵੱਲ ਵੱਧ ਰਿਹਾ, ਜਿਹਦੇ ਮੁਤਾਬਕ ਅੱਜ ਹਲਕਾ ਨਾਭਾ ਦੇ ਅੰਦਰ ਨਾਭਾ ਸ਼ਹਿਰ ਦੀ ਜਿਹੜੀ ਐਮਸੀ ਦੀ ਚੋਣ ਹੈ, ਉਹਦੇ ਰਿਗਾਰਡਿੰਗ ਅੱਜ ਸਮੁੱਚੀ ਜਿਹੜੀ ਹਲਕੇ ਦੀ, ਸ਼ਹਿਰ ਦੀ ਖਾਸ ਤੌਰ ਤੇ ਜਿਹੜੀ ਜਥੇਬੰਦੀ ਆ, ਉਹਦੀ ਇੱਕ ਜਿਹੜੇ ਸੁਹਿਰਦ ਔਰ ਸਮਾਜ ਸੇਵੀ ਜਿਹੜੇ ਆਗੂ ਨੇ, ਉਹਨਾਂ ਦੀ ਇੱਕ ਛੋਟੀ ਜਿਹੀ ਮੀਟਿੰਗ ਬੁਲਾਈ ਗਈ ਸੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਗੂ ਹਾਜ਼ਰ ਹੋਏ। ਔਰ ਉਸ ਤੋਂ ਬਾਅਦ ਜਿਹੜਾ ਫੈਸਲਾ ਹੋਇਆ, ਜਿਹੜਾ ਸਾਡਾ ਯੂਥ ਦਾ ਆਗੂ ਹੈ, ਨੌਜਵਾਨ ਆਗੂ ਹੈ, ਮਿਹਨਤੀ ਹੈ, ਸਰਦਾਰ ਧਰਮਿੰਦਰ ਸਿੰਘ ਭੋਜੋ ਆਜਰੀ, ਜਿਨ੍ਹਾਂ ਨੂੰ ਆਉਣ ਵਾਲੀ ਐਮਸੀ ਚੋਣ ਦੇ ਲਈ ਕੋਆਰਡੀਨੇਟਰ ਨਿਯੁਕਤ ਕੀਤਾ ਹੈ। ਜਿਹੜੇ ਸ਼ਹਿਰ ਦੇ ਤੇਈ ਵਾਰਡ ਨੇ, ਤੇਈ ਵਾਰਡਾਂ ਦੇ ਅੰਦਰ ਅਸੀਂ ਇੱਕ ਚੜ੍ਹਦੀ ਕਲਾ ਦੇ ਨਾਲ ਇਲੈਕਸ਼ਨ ਲੜਾਂਗੇ। ਜਿਹੜਾ ਸੰਗਤ ਹੈ ਆਪਣੀ ਨਾਭੇ ਸ਼ਹਿਰ ਦੀ, ਉਹਨਾਂ ਦੇ ਲਈ ਅਸੀਂ ਉਹਨਾਂ ਦੇ ਮੁੱਦਿਆਂ ਦੀ ਲੜਾਈ ਲੜਾਂਗੇ। ਜਿਹੜੇ ਸੁਹਿਰਦ ਜਾਂ ਪੜ੍ਹੇ ਲਿਖੇ ਸ਼ਹਿਰ ਦੇ ਜਿਹੜੇ ਮੁੱਦਿਆਂ ਦੇ ਲਈ ਲੜ ਰਹੇ ਨੌਜਵਾਨ ਆਗੂ ਨੇ, ਮੈਂ ਖਾਸ ਤੌਰ ਤੇ ਉਹਨਾਂ ਨੂੰ ਵੀ ਕਹਿਣਾ ਵੀ ਉਹ ਵੀ ਅੱਗੇ ਆਉਣ, ਔਰ ਜਿਹੜੇ ਵੀ ਸਮਾਜ ਸੇਵੀ ਜਾਂ ਆਗੂ ਇਸ ਚੋਣ ਦੇ ਵਿੱਚ ਹਿੱਸਾ ਲੈਣਗੇ ਜਾਂ ਜਿਹੜੇ ਯੋਗ ਹੋਣਗੇ, ਅਸੀਂ ਉਹਨਾਂ ਦੀ ਜਿਹੜੀ ਹੈਗੀ ਹੈ ਹਮਾਇਤ ਵੀ ਕਰਾਂਗੇ ਔਰ ਉਹਨਾਂ ਲਈ ਅਸੀਂ ਪ੍ਰਚਾਰ ਵੀ ਕਰਾਂਗੇ, ਉਹਨਾਂ ਦੀ ਉਹਨਾਂ ਦੇ ਲਈ ਅਸੀਂ ਲੜਾਈ ਲੜਾਂਗੇ।
ਪਹਿਲੀ ਵਾਰੀ ਦੇਖਿਆ ਵੀ ਪੰਜ ਪਾਰਟੀਆਂ ਇਸ ਵਾਰੀ ਚੋਣ ਮੈਦਾਨ ਵਿੱਚ ਆਪਦੇ ਆਪਦੇ ਕੈਂਡੀਡੇਟ ਲੈ ਕੇ ਮੈਦਾਨ ਵਿੱਚ ਹੋਣਗੀਆਂ।
ਜਿਹੜੀ ਇਹ ਆਉਣ ਵਾਲੀ ਚੋਣ ਹੈ, ਇਹਦੇ ਅੰਦਰ ਪਾਰਟੀ ਦੇ ਠੱਪੇ ਤੇ ਕੋਈ ਵੋਟ ਨਹੀਂ ਪਾਊਗਾ। ਇਹ ਜਿਹੜੀ ਚੋਣ ਹੈ, ਇਹ ਕੈਂਡੀਡੇਟ ਦੇ ਅਕਸ਼ ਨੂੰ, ਕੈਂਡੀਡੇਟ ਦੇ ਰੁਤਬੇ ਨੂੰ, ਉਹਦਾ ਜਿਹੜਾ ਆਪਣਾ ਜਿਹੜੀ ਉਹਦੀ ਛਵੀ ਹੈ, ਉਹਨੂੰ ਵੋਟ ਜਿਹੜੀ ਹੈਗੀ ਹੈ ਆਉਣ ਵਾਲੀ ਸੰਗਤ ਸਾਡੀ ਦਊਗੀ। ਅਸੀਂ ਆਸ ਵੀ ਇਹੀ ਕਰਦੇ ਹਾਂ ਵੀ ਤੁਸੀਂ ਪਾਰਟੀਆਂ ਦੇ ਠੱਪਿਆਂ ਤੇ ਵੋਟ ਨਾ ਕੋਈ ਅਦਾ ਕਰੇ। ਉਹ ਜਿਹੜਾ ਕੈਂਡੀਡੇਟ ਹੈ, ਕੈਂਡੀਡੇਟ ਤੁਸੀਂ ਦੇਖੋ ਜਿਹਦੇ ਤੋਂ ਤੁਸੀਂ ਕੰਮ ਲੈਣੇ ਹੈ, ਜਿਹੜਾ ਤੁਹਾਡੇ ਲਈ ਲੜਾਈ ਲੜੂਗਾ, ਅਗਰ ਉਹ ਯੋਗ ਹੈ ਤਾਂ ਤੁਸੀਂ ਉਹਨੂੰ ਵੋਟ ਕਰੋ।
ਚੋਣ ਮੈਦਾਨ ਤੋਂ ਪਹਿਲਾਂ ਚੋਣ ਮੈਨੀਫੈਸਟੋ ਵੀ ਫਿਰ ਤਿਆਰ ਕਰੋਗੇ?
ਜੀ ਬਿਲਕੁਲ, ਅੱਜ ਅੱਜ ਇਹਦੇ ਇਹਦੇ ਸੰਬੰਧੀ ਵੀ ਜਿਹੜੀ ਚਰਚਾ ਹੋਈ ਹੈ ਕਿ ਅਸੀਂ ਜਿਹੜੇ ਨਾਭਾ ਸ਼ਹਿਰ ਦੇ ਮੁੱਦੇ ਅਜਿਹੇ ਹੋਣ ਜਿਹੜੇ ਹਰ ਇੱਕ ਵੋਟਰ ਦੇ ਨਾਲ ਜੁੜੇ ਹੋਏ ਹੋਣ, ਅਤੇ ਉਹ ਵੋਟਰ ਦੇ ਲਈ ਅਸੀਂ ਲੜਾਈ ਵੀ ਤਾਂ ਲੜ ਸਕਦੇ ਅਗਰ ਉਹਨਾਂ ਦੇ ਨਾਲ ਜੁੜੇ ਹੋਏ ਮੁੱਦੇ ਨੇ।
ਇਹ ਅਲੱਗ ਹੋਏਗਾ?
ਅਗਰ ਉਹ ਮੁੱਦੇ ਹੀ ਉਹ ਨੇ ਜਿਹੜੇ ਉਹਨਾਂ ਨਾਲ ਸੰਬੰਧਿਤ ਹੈ ਨਹੀਂ, ਉਹ ਉਹਨੂੰ ਕਹਿੰਦੇ ਉਹ ਮੁੱਦੇ ਕਿਸੇ ਦੇ ਨਾ ਕੰਮ ਆਉਂਦੇ ਨੇ ਤੇ ਨਾ ਕੋਈ ਉਹਨਾਂ ਨੂੰ ਲਾਗੂ ਕਰਦਾ, ਉਹ ਸਿਰਫ ਇੱਕ ਕਾਗਜ਼ਾਂ ਦੇ ਵਿੱਚ ਮੈਨੂੰ ਮੈਨੀਫੈਸਟੋ ਬਣ ਕੇ ਰਹਿ ਜਾਂਦੇ ਨੇ। ਸਾਡਾ ਮੈਨੀਫੈਸਟੋ ਇੱਦਾਂ ਦਾ ਨਹੀਂ ਹੋਊਗਾ, ਜਿਹੜਾ ਗਰਾਊਂਡ ਦਾ ਜਿਹੜਾ ਗਰਾਊਂਡ ਦੇ ਮੁੱਦਿਆਂ ਦੇ ਨਾਲ ਅਸੀਂ ਜੁੜਿਆ ਹੋਇਆ ਮੈਨੀਫੈਸਟੋ ਲੈ ਕੇ ਆਵਾਂਗੇ। ਅਸੀਂ ਉਹਦੇ ਤੇ ਲੜਾਈ ਪੰਜ ਸਾਲਾਂ ਦਾ ਜਿਹੜਾ ਕਾਰਜਕਾਲ ਹੈ ਉਹਦੇ ਵਿੱਚ ਅਸੀਂ ਲੜਾਂਗੇ।
ਅੱਜ ਅਸੀਂ ਨਾਭਾ ਸ਼ਹਿਰ ਦੀ ਚੋਣਵੇਂ ਵਿਅਕਤੀ ਬੁਲਾਏ ਸੀਗੇ, ਕੋਈ ਚਾਲੀ ਪੰਤਾਲੀ ਬੰਦੇ ਬੁਲਾਏ ਸੀਗੇ ਜਿਹੜੇ ਨਾਮਵਰ ਬੰਦੇ ਸੀ, ਹਰੀ ਸਿੰਘ ਪ੍ਰੀਤ ਕਮੈਨ ਵਾਲੇ, ਜਗਦੀਪ ਸਿੰਘ ਜੀ, ਜੀ ਐਮ ਸਾਹਿਬ, ਸੁਖਵਿੰਦਰ ਸਿੰਘ ਲਾਈਆ, ਸੁਖਵਿੰਦਰ ਸਿੰਘ ਟੌਹੜਾ ਅਤੇ ਰਵਿੰਦਰ ਸਿੰਘ ਸ਼ਾਹਪੁਰ, ਤੇ ਰਵਿੰਦਰ ਸਿੰਘ ਭੁੱਜੋ ਮਾਜੀ, ਜਸਪਾਲ ਸਿੰਘ ਕਰਿਆਣ। ਅਤੇ ਉਹਨਾਂ ਨਾਲ ਬੁਲਾ ਕੇ ਅਸੀਂ ਸਲਾਹ ਕੀਤੀ ਹੈ ਜੀਵਨ ਬਾਂਸਲ ਜੀ ਵੀ ਕੀ ਕਰਨਾ ਚਾਹੀਦਾ, ਕਿਉਂਕਿ ਜੋ ਨਾਭੇ ਦੀ ਹਾਲਤ ਹੈ ਨਾ ਜੀ, ਤੁਸੀਂ ਤਾਂ ਦੇਖਦੇ ਹੋ ਰੋਜ਼, ਭਾਵੇਂ ਕ- ਸਰਕਾਰ ਅਕਾਲੀਆਂ ਦੀ ਰਹੀ, ਭਾਵੇਂ ਕਾਂਗਰਸ ਦੀ ਰਹੀ, ਹੁਣ ਆਮ ਆਦਮੀ ਪਾਰਟੀ ਦੀ ਹੈ, ਐਮ ਸੀ ਉਹੀ ਬਣੀ ਜਾਂਦੇ ਨੇ। ਜੇ ਕੋਈ ਜ- ਜਿੱਤ ਕੇ ਦੂਜੀ ਪਾਰਟੀ ਆ ਆ ਵੀ ਜਾਂਦਾ ਹੈ ਤਾਂ ਬਾਅਦ ਜੁਆਇਨ ਕਰਨ ਲੈ, ਮਤਲਬ ਆ ਮਿਲ ਮਿਲ ਮਿਲਾ ਕੇ ਚਲਾਉਂਦੇ ਨੇ, ਕੋਈ ਆਪੋਜੀਸ਼ਨ ਨਹੀਂ ਰਹੀ। ਤੇ ਇਸ ਕਰਕੇ ਨਾਭੇ ਦਾ ਬਹੁਤ ਬੁਰਾ ਹਾਲ ਹੈ, ਵਿਕਾਸ ਨਹੀਂ ਹੋ ਰਿਹਾ, ਲੋਕਾਂ ਦੇ ਕੰਮ ਨਹੀਂ ਹੋ ਰਹੇ, ਲੋਕ ਪਿੱਟ ਰਹੇ ਨੇ। ਤੇ ਅਸੀਂ ਨਿਵੇਕਲੀ ਗੱਲ ਕਰਨੀ ਚਾਹੁੰਦੇ ਹਾਂ ਕਿ ਲੋਕਾਂ ਦੇ ਵਿੱਚੋਂ ਉਮੀਦਵਾਰ ਲੈ ਕੇ, ਭਾਵੇਂ ਉਹ ਆਜ਼ਾਦ ਤੌਰ ਤੇ ਕਿਸੇ ਵੀ ਧਿਰ ਵੱਲੋਂ ਖੜ੍ਹੇ ਹੋਣ, ਜਿਹੜੇ ਕਿਰਦਾਰ ਵਾਲੇ ਲੋਕ ਨੇ, ਅਸੀਂ ਲੋ- ਵੱਡਾ ਵੱਡਾ ਇਕੱਠ ਰੱਖਣ ਲੱਗੇ ਹਾਂ। ਦਸ ਦਿਨ ਬਾਅਦ ਇੱਕ ਡੇਟ ਕੱਲ੍ਹ ਦੇਵਾਂਗੇ ਅਸੀਂ। ਉਹ ਸ਼ਹਿਰ ਦਾ ਇਕੱਠ, ਨੁਮਾਇੰਦਾ ਲੋਕਾਂ ਦਾ ਇਕੱਠ ਬੁਲਾ ਕੇ, ਵੱਡਾ ਇਕੱਠ ਬੁਲਾ ਕੇ, ਉਹ 'ਚ ਫਿਰ ਲੋਕਾਂ 'ਚ ਪੁੱਛਾਂਗੇ ਵੀ ਕਿਹੜੀ ਵਾਰਡ 'ਚੋਂ ਕਿਹੜਾ ਬੰਦਾ ਚੁਣੇ, ਜਿਹੜਾ ਸਿਧਾਂਤ ਵਾਲਾ ਵੀ ਹੋਵੇ, ਸੱਚ 'ਤੇ ਖੜ੍ਹਨ ਵਾਲਾ ਵੀ ਹੋਵੇ ਤੇ ਕਿਰਦਾਰ ਵਾਲਾ ਵੀ ਹੋਵੇ। ਕਿਰਦਾਰ ਵਾਲਾ ਬੰਦਾ ਭਾਵੇਂ ਗਰੀਬ ਹੀ ਹੋਵੇ, ਪਰ ਉਹ ਉਹ ਵਿਕਦਾ ਨਹੀਂ ਹੈ। ਇਹ ਲੋਕ ਵਿਕ ਜਾਂਦੇ ਨੇ ਮਾੜੀ ਮਾੜੀ ਗੱਲ ਪਿੱਛੇ। ਕੋਈ ਕਹਿੰਦਾ ਮੇਰੇ ਕੰਮ ਨਹੀਂ ਹੁੰਦੇ, ਕੋਈ ਕਹਿੰਦਾ ਮੇਰੀ ਪੁੱਛ ਪ੍ਰਤੀਤ ਨਹੀਂ ਹੁੰਦੀ ਹੈ। ਇਹ ਪੁੱਛ ਪ੍ਰਤੀਤ ਵਾਲੀ ਗੱਲ ਨਹੀਂ ਹੁੰਦੀ ਐਮ ਸੀਆਂ ਦੇ। ਐਮ ਸੀਆਂ ਦੀ ਸੇਵਾ ਕਰਨੀ ਹੁੰਦੀ ਲੋਕਾਂ ਦੀ, ਵਾਰਡ ਦੀ ਸੇਵਾ ਕਰਨੀ ਹੁੰਦੀ ਹੈ, ਲੋਕਾਂ ਦੀ ਸੇਵਾ ਕਰਨੀ, ਛੋਟੇ ਛੋਟੇ ਲੋਕਾਂ ਦੇ ਕੰਮ ਹੁੰਦੇ ਨੇ, ਉਹ ਹੋ ਨਹੀਂ ਰਹੇ।
ਤੁਹਾਡੀ ਮਤਲਬ ਪਾਰਟੀ ਤੁਹਾਡੀ ਪਾਰਟੀ ਫਿਰ ਖੜਾਏਗੀ ਉਮੀਦਵਾਰ?
ਹਾਂ, ਅਸੀਂ ਪਾਰਟੀ ਵੱਲੋਂ ਚੋਣ ਲੜਾਂਗੇ, ਸਾਰੇ ਤੇਈ ਤੇਈ ਵਾਰਡਾਂ 'ਤੇ ਅਸੀਂ ਉਮੀਦਵਾਰ ਖੜ੍ਹੇ ਕਰਾਂਗੇ ਤੇ ਜਿੱਥੇ ਕਿਤੇ ਚੰਗੇ ਆਜ਼ਾਦ ਉਮੀਦਵਾਰ ਖੜ੍ਹੇ ਹੋਣਗੇ, ਉਹਨਾਂ ਦੀ ਹਮਾਇਤ ਵੀ ਕਰਾਂਗੇ।
ਕੋਆਰਡੀਨੇਟਰ ਬਣਾਇਆ ਗਾ, ਨਗਰ ਕੌਂਸਲ ਚੋਣਾਂ ਨਜ਼ਦੀਕ ਆ ਰਹੀਆਂ ਨੇ।
ਨਗਰ ਕੌਂਸਲ ਚੋਣਾਂ ਨੂੰ ਮੁੱਖ ਰੱਖਦੇ ਹੋਏ ਜੋ ਅੱਜ ਪਾਰਟੀ ਦੇ ਜਿੰਨੇ ਵੀ ਨੁਮਾਇੰਦੇ ਨੇ, ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿ ਜੋ ਨਗਰ ਦੀਆਂ ਆਪਣੀਆਂ ਚੋਣਾਂ ਹੋਣੀਆਂ ਨੇ, ਉਹਨਾਂ ਦੇ ਵਿੱਚ ਜੋ ਸਾਡੀ ਪਾਰਟੀ ਵੱਲੋਂ ਸੇਵਾ ਲਾਈ ਜਾਊਗੀ, ਉਹਨੂੰ ਬਾਖੂਬੀ ਨਿਭਾਇਆ ਜਾਊਗਾ ਅਤੇ ਜਿੰਨੀਆਂ ਵੀ ਵਾਰਡਾਂ ਨੇ, ਸਾਡੀ ਪੂਰੀ ਕੋਸ਼ਿਸ਼ ਰਹੇਗੀ ਅਸੀਂ ਉਹਨਾਂ ਵਾਰਡਾਂ ਦੇ ਵਿੱਚ ਆਪਣੇ ਕੈਂਡੀਡੇਟ ਪਾਰਟੀ ਵੱਲੋਂ ਨਿਯੁਕਤ ਕੀਤੇ ਜਾਣ ਅਤੇ ਜੋ ਚੰਗੇ ਛ ਛਵੀ ਵਾਲੇ ਕੈਂਡੀਡੇਟ ਆਜ਼ਾਦ ਉਮੀਦਵਾਰ ਹੋਣਗੇ, ਅਸੀਂ ਹੋ ਸਕਦਾ ਵੀ ਉਹਨਾਂ ਦੀ ਵੀ ਅਸੀਂ ਸਪੋਰਟ ਕਰ ਸਕਦੇ ਹਾਂ। ਇਹ ਇੱਕ ਨਿਰਪੱਖ ਅਤੇ ਪੂਰੀ ਪਾਰਦਰਸ਼ੀ ਚੋਣ ਹੋਣੀ ਚਾਹੀਦੀ ਹੈ। ਅਸੀਂ ਇਹ ਵੀ ਸਰਕਾਰ ਤੋਂ ਆਸ ਕਰਦੇ ਹਾਂ, ਜੋ ਪਿਛਲੇ ਸਮੇਂ ਦੇ ਵਿੱਚ ਬ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਉਹਦੇ ਵਿੱਚ ਕਿਸ ਤਰ੍ਹਾਂ ਕਾਗਜ਼ ਪਾੜੇ ਗਏ ਨੇ, ਨਾਮਜ਼ਦਗੀਆਂ ਭਰਨ ਗਏ ਜਾਂਦੇ ਆ, ਫਾਈਲਾਂ ਖੋਹ ਖੋਹ ਕੇ ਭੱਜੇ ਗਏ ਨੇ ਅਤੇ ਉਹ ਵੀ ਬੜੇ ਦੋਸ਼ ਲੱਗੇ ਨੇ, ਚਾਹੇ ਉਹ ਕਿਸੇ ਹਲਕੇ ਦਾ ਕੋਈ ਨੁਮਾਇੰਦਾ ਹੋਵੇ ਉਹਨਾਂ 'ਤੇ ਲੱਗੇ ਨੇ, ਚਾਹੇ ਉਹਨਾਂ ਦੇ ਕੋਈ ਕਰੀਬੀ ਹੋਣ। ਅਤੇ ਮੈਂ ਇਹ ਸਮਝਦਾ ਵੀ ਆਉਣ ਵਾਲੀ ਸਮੇਂ ਦੇ ਵਿੱਚ ਜੋ ਇਲੈਕਸ਼ਨ ਹੋਣੀ, ਇੱਕ ਬੜੀ ਪਾਰਦਰਸ਼ੀ ਅਤੇ ਨਿਰਪੱਖ ਤਰੀਕੇ ਨਾਲ ਇਲੈਕਸ਼ਨ ਹੋਣੀ ਚਾਹੀਦੀ ਹੈ।